ਸਾਡੀ ਪੱਤੀ ਗਗੜਾਣਿਆਂ ਦੀ ਸੀ?
ਹਾਂ।
ਇਹ ਤਿੰਬਰਪੁਰ ਵਾਲੀ ਸਾਈਡ ਤੇ ਸੀ ਉਹ ਪੱਤੀ?
ਨਹੀਂ, ਤਿੰਬਰਪੁਰ ਵਾਲੀ ਸਾਈਡ ਤੇ ਅਸੀਂ ਆਂ।
ਤੁਸੀਂ ਸੀ?
ਚੜ੍ਹਦੇ ਪਾਸੇ ਅਸੀਂ ਸੀ ਪਿੰਡੋਂ। ਐਂ ਚੜ੍ਹਦੇ ਪਾਸੇ ਅਸੀਂ ਸੀ, ਇਸ ਪਾਸੇ ਤੁਸੀਂ ਸੀ ਤੇ ਇਸ ਪਾਸੇ
ਅਸੀਂ ਆ ਗਏ ਹਾਂ ਖ਼ਾਨਗਾਹ ਵਾਲੀ ਜਗ੍ਹਾ ਤੇ, ਠੀਕ ਹੈ ਜੀ। ਇਹ ਗੇਟ ਤੁਸੀਂ ਦੇਖ ਰਹੇ ਹੋ ਪਿੰਡ ਬਰਾਸ ਦੇ ਵਿੱਚ, ਠੀਕ ਹੈ ਜੀ। ਹੁਣ ਆਪਾਂ ਅੰਦਰ ਚੱਲਾਂਗੇ, ਅੰਦਰ ਦਾ ਦੇਖਦੇ ਹਾਂ ਦ੍ਰਿਸ਼। ਇਹ ਨੇ ਨਬੀਆਂ ਦੀਆਂ ਕਬਰਾਂ ਪਿੰਡ ਬਰਾਸ, ਠੀਕ ਹੈ ਜੀ। ਪਿੰਡ ਬਰਾਸ ਦੇ ਵਿੱਚ ਨਬੀਆਂ ਦੀਆਂ ਕਬਰਾਂ। ਇਸ ਖ਼ਾਨਗਾਹ ਦੇ ਇਹ ਮਸਜਿਦ ਬਣਾਈ ਹੋਈ ਹੈ, ਠੀਕ ਹੈ ਜੀ। ਕਾਫੀ ਉਚਾਈ ਤੇ ਹੈ ਇਹ। ਇਸ ਜਗ੍ਹਾ ਦੀ ਖੋਜ ਹੈ ਜਿਹੜੀ ਉਹ ਮੁਜੱਦਦ ਅਲਫ਼ ਸਾਨੀ ਜੀ ਰੋਜ਼ਾ ਸ਼ਰੀਫ ਵਾਲਿਆਂ ਨੇ ਕੀਤੀ ਸੀ। ਠੀਕ ਹੋ ਗਿਆ ਜੀ। ਇਹਦੇ ਅੰਦਰ ਦੋ ਕਬਰਾਂ ਇਹ ਨੇ, ਇੱਕ ਇਹ ਹੈ ਤੇ ਇੱਕ ਇਹ, ਠੀਕ ਹੈ ਜੀ। ਕਬਰ ਇਹ ਹੈ, ਠੀਕ ਹੈ ਜੀ। ਮੈਂ ਇਸ ਟਾਈਮ ਉਚਾਈ ਤੇ ਖੜ੍ਹਾ ਹਾਂ। ਇੱਧਰ ਸਾਹਮਣੇ ਮਸਜਿਦ, ਠੀਕ ਹੈ। ਇਹ ਮਦਰਸਾ ਹੈ ਇੱਥੇ, ਠੀਕ ਹੈ ਜੀ। ਇਹ ਮੈਂ ਪੌੜੀਆਂ ਚੜ੍ਹ ਕੇ ਆਇਆ, ਉਚਾਈ ਤੇ ਹੈ ਕਾਫੀ, ਠੀਕ ਹੈ ਜੀ। ਪਿੰਡ ਬਰਾਸ, ਅੱਜ ਕੱਲ੍ਹ ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਹੈ ਤੇ ਰਿਆਸਤ ਪਟਿਆਲਾ ਦਾ ਬਹੁਤ ਵੱਡਾ ਪਿੰਡ ਸੀ ਇਹ, ਠੀਕ ਹੈ ਜੀ। ਇਸ ਟਾਈਮ ਪਿੰਡ ਬਰਾਸ ਦੇ ਮੈਂ ਉਸ ਪਾਸੇ ਹਾਂ ਜਿੱਧਰ ਦਰਗਾਹ ਹੈ ਨਬੀਆਂ ਦੀ, ਠੀਕ ਹੈ ਜੀ। ਆਹ ਤੁਸੀਂ ਦੇਖ ਰਹੇ ਹੋ ਨਬੀਆਂ ਦੀ ਦਰਗਾਹ ਤੇ ਕਾਫੀ ਉਚਾਈ ਤੇ ਹੈ। ਤੇ ਮੈਂ ਇੱਧਰ ਨੂੰ ਵੀ ਮੈਂ ਉਚਾਈ ਤੇ ਚੜ੍ਹਾਂਗਾ, ਉਚਾਈ ਤੇ ਜਾ ਕੇ ਨਾ ਮਸਜਿਦ ਆਏਗੀ, ਬਿਲਕੁਲ ਜਿਹੜੀ ਨਾਲ ਦੀ ਮਸਜਿਦ ਹੈ, ਠੀਕ ਹੈ। ਇੱਕ ਮਸਜਿਦ ਦਰਗਾਹ ਦੇ ਅੰਦਰ, ਇਹ ਪੁਰਾਣੀ ਮਸਜਿਦ ਹੈ, ਇਹ 47 ਤੋਂ ਪਹਿਲਾਂ ਦੀ ਮਸਜਿਦ ਆ। ਇਸ ਸਾਈਡ ਨੂੰ ਵਿਹੜੇ ਦਾ ਗੇਟ, ਚੱਲਦੇ ਹਾਂ ਅੰਦਰ, ਦੇਖਦੇ ਹਾਂ।
ਇਹ ਹੈ ਜੀ ਮਸਜਿਦ, ਠੀਕ ਹੈ ਜੀ। ਇਹ ਪੁਰਾਣੇ ਦਰਵਾਜ਼ੇ ਨੇ 47 ਤੋਂ ਪਹਿਲਾਂ ਦੇ, ਠੀਕ ਹੈ ਜੀ। ਹਾਂ, ਇਸ ਮਸਜਿਦ ਦੀ ਰਿਪੇਅਰ ਵਗੈਰਾ ਹੋ ਗਈ ਵੀ, ਦਰਵਾਜ਼ਾ ਲੱਗਿਆ ਵਾ। ਆਪਾਂ ਦੇਖ ਲੈਂਦੇ ਅੰਦਰ। ਇਹ ਅੰਦਰ ਦਾ ਦ੍ਰਿਸ਼ ਹੈ ਜੀ, ਠੀਕ ਹੈ ਜੀ। ਇਹ ਮਸਜਿਦ ਹੈ, ਨਬੀਆਂ ਦੀ ਦਰਗਾਹ ਦੇ ਪਾਸ ਹੈ। ਨਾਮ ਹੁਣ ਸਾਨੂੰ ਨਹੀਂ ਪਤਾ ਕੀ ਹੈ, ਠੀਕ ਹੈ ਜੀ। ਆਬਾਦ ਹੈ ਇਹ। ਆਹ ਪੁਰਾਣੀ ਦੀਵਾਰ ਹੈ, ਠੀਕ ਹੈ। ਮੈਂ ਬਾਹਰ ਆ ਗਿਆ ਮਸਜਿਦ ਤੋਂ, ਠੀਕ ਹੈ ਜੀ। ਇਹ ਪੁਰਾਣੇ ਟਾਈਮ ਦੀਆਂ ਇਹ ਨਿਸ਼ਾਨੀਆਂ, ਠੀਕ ਹੋ ਗਿਆ। ਇਹ ਹੈ ਉਹ ਪੁਰਾਣਾ ਖੂਹ, ਠੀਕ ਹੈ ਜੀ। ਸੁੱਕ ਗਿਆ ਹੁਣ ਇਹ ਵਿੱਚ ਤੇ। ਮਹਿੰਦੀ ਹਸਨ ਨੂੰ ਇਸ ਖੂਹ ਚੋਂ ਕੱਢਿਆ ਗਿਆ ਸੀ, ਠੀਕ ਹੈ ਜੀ। ਇਹ ਪੁਰਾਣਾ ਖੂਹ।